ਸਤਿ ਸ਼੍ਰੀ ਅਕਾਲ ਜੀ, Pendu vlog channel 'ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਟਾਈਮ ਹੋ ਗਿਆ ਜੀ ਡੇਢ ਵੱਜ ਗਏ ਨੇ। ਬਾਕੀ ਸਾਰੇ ਆਪਾਂ ਕੰਮ ਨਿਬੇੜ ਲਏ ਨੇ, ਬਸ ਇਕੱਲੇ ਆਪਣੇ ਕੱਪੜੇ ਧੋਣਾ ਰਹਿ ਗਏ। ਇਹ ਕੱਪੜੇ ਵਾਲੀ ਆਪਣੇ ਜਿਹੜੇ ਕੱਪੜੇ ਧੋਣ ਵਾਲੀ ਮਸ਼ੀਨ ਦੀ ਮੋਟਰ ਉਧਰਲੀ ਮੋਟਰ ਸੜ ਗਈ ਜੀ ਇਹਦੀ, ਜਿਹਦੇ ਕਰਕੇ ਅੱਜ ਆਪਣਾ ਕੰਮ ਹੋ ਗਿਆ। ਉਰੋਂ ਪਰ ਡੇਲੀ ਮੈਂ ਜ਼ਰੂਰੀ ਮੈਨੂੰ ਮਸ਼ੀਨ ਦਾ ਇੰਨਾ ਹੈ ਨਹੀਂ ਵੀ ਮਸ਼ੀਨ 'ਚ ਹੀ ਕੱਪੜੇ ਧੋਣੇ ਆ। ਮੈਂ ਕੱਪੜੇ ਹੱਥਾਂ ਨਾਲ ਵੱਧ ਧੋ ਕੇ ਖੁਸ਼ ਆ ਕਿਉਂਕਿ ਮਸ਼ੀਨ 'ਚ ਨਿੱਖਰਦੇ ਘੱਟ ਆ। ਜਿਹੜੇ ਚਿੱਟੇ ਕੱਪੜੇ ਉਹ ਤਾਂ ਬਿਲਕੁਲ ਦਾਗ ਨਹੀਂ ਲੈਂਦੇ, ਕਿਉਂਕਿ ਜਿਹੜੀ ਬੱਚਿਆਂ ਦੀ ਚਿੱਟੀ ਡਰੈਸ ਆ ਗਈ ਉਹ ਸਕੂਲ 'ਚ ਐਂ ਖੇਡ ਖੂਡ ਕੇ ਨਾ ਐਂ ਖਰਾਬ ਕਰ ਲਿਆਉਂਦੇ ਆ। ਅਤੇ ਜਿੱਦੇ ਕਿਤੇ ਮਸ਼ੀਨ 'ਚ ਪਾ ਦਿੰਦੇ ਫਿਰ ਬੱਚੇ ਲੜਦੇ, ਮੰਮਾ ਹੱਥ ਨਹੀਂ ਲਾਇਆ ਇਹਦੇ। ਫਿਰ ਮੈਂ ਕਹਿੰਦੀ ਹਾਂ ਚਲੋ ਸਾਰੇ ਦੋ ਹੋਰ ਹੁੰਦੇ ਆ ਜੀ ਅਤੇ ਦੋ ਤਿੰਨ ਕੱਪੜੇ ਬਸ ਸਾਰੇ ਹੱਥਾਂ 'ਚ ਧੋ ਦਿਆਂਗੇ। ਹੁਣ ਆਪਣੀ ਮਸ਼ੀਨ ਬਿਲਕੁਲ ਖਰਾਬ ਹੋ ਗਈ, ਹੁਣ ਇਕੱਲੀ ਜਿਹੜੀ ਆਪਣੀ ਸੁਕਾਉਣ ਵਾਲੀ ਉਹੀ ਚੱਲਦੀ ਹੈਗੀ। ਅਤੇ ਮੈਂ ਕਿਹਾ ਚੱਲ ਹੁਣ ਸੁਕਾ ਵਿੱਚ ਮਸ਼ੀਨ ਦੇ ਲਵਾਂਗੇ ਅਤੇ ਬੈਠੇ ਬੈਠੇ ਆਦਾ ਧੋ ਲਾਂਗੇ। ਸਮਾਂ ਦੀ ਮਸ਼ੀਨ 'ਚ ਵੱਧ ਟਾਈਮ ਲੱਗਦਾ ਜੀ ਆਪਾਂ ਨੂੰ, ਘੋਲ ਕਰ ਜਾਂਦੇ ਆਪਾਂ ਕੱਢਣ ਲਈ, ਜੇ ਬੰਦ ਹੋ ਜਾਂਦੀ ਪਤਾ ਨਹੀਂ ਲੱਗਦਾ ਤਾਂ ਭੁੱਲ ਜਾਂਦੇ ਆ। ਹੁਣ ਆਪਾਂ ਇੱਥੇ ਨਾਲ ਨਾਲ ਵਧੀਆ ਧੋ ਕੇ ਕੰਮ ਨਿਬੇੜ ਦਿਆਂਗੇ। ਆਹੀ ਰਹਿੰਦਾ ਸਾਰਿਆਂ ਨਾਲ ਕੰਮ ਹੁੰਦਾ ਚਲੋ ਜੀ। ਹੱਥੀਂ ਕੰਮ ਕਰਨ ਦਾ ਡਰ ਤਾਂ ਕੋਈ ਹੈ ਨਹੀਂ, ਜਿੰਨਾ ਹੁੰਦਾ ਵਧੀਆ ਸਮਾਂ ਜਿੰਨਾ ਬੰਦਾ ਕੰਮ ਕਰਨ ਵਾਲਾ ਤਾਂ ਉਨਾ ਹੀ ਵਧੀਆ ਰਹਿੰਦਾ ਬੰਦਾ। ਪਰ ਅੱਜ ਕੱਲ੍ਹ ਹੁਣ ਸੁੱਖ ਪੈ ਗਿਆ ਸਾਰਿਆਂ ਨੂੰ, ਹਰੇਕ ਪਾਉਂਦੀ ਆ ਮਸ਼ੀਨ 'ਚ ਦੋ ਮੁੱਠੀਆਂ ਸਰਫ ਦੀਆਂ ਮਾਰਦੀਆਂ ਅਤੇ ਪਾ ਕੇ ਕੱਪੜੇ ਘੁਮਾਈ ਜਾਂਦੀ ਹੈਗੀ। ਨਾਲੇ ਹੁਣ ਆਪਾਂ ਇਹ ਹੱਥੀਂ ਧੋਣ ਵਾਲੇ ਵੀ ਜਿਹੜੇ ਕੱਪੜੇ ਰੰਗ ਨਿਕਲਦਾ ਉਹ ਅਲੱਗ ਧੋ ਦਿਆਂਗੇ ਨਾ। ਕਈ ਵਾਰੀ ਆਪਣੇ ਨਵੇਂ ਕੱਪੜੇ ਹੀ ਖਰਾਬ ਹੋ ਜਾਂਦੇ, ਆਪਾਂ ਭੁਲੇਖੇ 'ਚ ਪਾ ਦਿੰਦੇ ਹੈਗੇ, ਇਕੱਠੇ ਪਾ ਦਿੰਦੇ ਵੀ। ਮੇਰੇ ਨਾਲ ਵੀ ਹੋਈ ਹੈ ਜੀ ਇੱਕ ਦਿਨ ਨਾ, ਮੈਂ ਮੇਰਾ ਦੁਪੱਟੇ 'ਚੋਂ ਕਲਰ ਨਿਕਲਦਾ ਸੀਗਾ ਅਤੇ ਮੈਂ ਸੁਖਮਨ ਦੀ ਡਰੈਸ ਸੀਗੀ ਸਕੂਲ ਵਾਲੀ ਵਾਈਟ, ਅਤੇ ਮੈਂ ਕਿਹਾ ਚੱਲ ਵੀ ਮੈਂ ਚੁੰਨੀ ਅਲੱਗ ਰੱਖਤੀ ਜੀ, ਵੀ ਇਹਦਾ ਕਲਰ ਨਿਕਲਦਾ ਜਦੋਂ ਦੇ ਸਾਰੇ ਕੱਪੜਿਆਂ 'ਤੇ ਚੜ੍ਹ ਜੂਗਾ। ਦਿਨੇ ਮੈਂ ਦੂ ਦੂਜੇ ਦਿਨ ਤੱਕ ਪਈ ਰਹੀ ਜੀ, ਭੁੱਲ ਗਈ, ਦਿਨ ਧੋਣੀ ਭੁੱਲ ਜਾਇਆ ਕਰਾਂ ਵੀ ਇਹਨੂੰ ਅੱਡ ਧੋਊਂਗੀ ਅੱਡ ਧੋਊਂਗੀ। ਸ਼ਾਮਾਂ ਨੂੰ ਕ ਕੱਪੜੇ ਇਕੱਠੇ ਕਰਕੇ ਸੁਖਮਨ ਨੇ ਆਇਆ ਸਕੂਲ ਤੋਂ, ਡਰੈਸ ਲਾਹੀ ਅਤੇ ਉਹਨੂੰ ਉਹਨੂੰ ਆਦਤ ਆ ਜੀ ਵੀ ਮਸ਼ੀਨ 'ਚ ਹੀ ਸੁੱਟ ਦੇਣਾ ਕੱਪੜੇ ਧੋਣ ਵਾਲੇ ਸਾਰੇ, ਅਸੀਂ ਮਸ਼ੀਨ ਦੇ ਵਿੱਚ ਹੀ ਪਾ ਦਿੰਦੇ ਹੁੰਦੇ, ਜਦੋਂ ਪਾਣੀ ਪਾ ਕੇ ਧੋਣੇ ਹੁੰਦੇ ਧੋ ਦੇਣੇ ਆ। ਅਤੇ ਉਹਨੇ ਡਰੈਸ ਲਾਹ ਕੇ ਵਿੱਚ ਸਿੱਟ, ਨਾਲ ਹੀ ਚੱਕ ਕੇ ਮੇਰੀ ਚੁੰਨੀ ਸਿੱਟਤੀ ਜੀ। ਹਨੇਰਾ ਸੀਗਾ, ਮੈਨੂੰ ਨਹੀਂ ਪਤਾ ਲੱਗਿਆ। ਇਹਨੇ ਬਾਕੀ ਕੱਪੜੇ ਸੀ ਉਹ ਵੀ ਵਿੱਚ ਪਾ ਤੇ। ਅਤੇ ਉੱਧਰ ਮੈਂ ਪਤਾ ਨਹੀਂ ਕੀ ਹੋਇਆ ਵੀ ਇਹ ਕੁਦਰਤੀ ਜਿਵੇਂ ਕੋਈ ਨੁਕਸਾਨ ਹੁੰਦਾ ਹੋਣਾ ਹੁੰਦਾ ਨਾ, ਵਰਦੀ ਖਰਾਬ ਹੋਣੀ ਸੀ, ਨਵੀਂ ਲਿਆਂਦੀ ਸੀਗੀ ਪੰਜ ਛੇ ਦਿਨ ਪਹਿਲਾਂ, ਬਸ ਇੱਕ ਦੋ ਧੋ ਪਾਈ ਸੀਗੀ। ਅਤੇ ਜਦੋਂ ਮੈਂ ਸਵੇਰੇ ਦੇਖਿਆ ਸਾਰੀ ਵਰਦੀ ਨੂੰ ਹਰਾ ਰੰਗ ਦਾ ਗਰੀਨ ਕਲਰ ਇੰਨਾ ਚੜ੍ਹਿਆ ਪਿਆ ਹੁੰਦਾ, ਬੜਾ ਦਿਮਾਗ ਖਰਾਬ ਹੋਇਆ। ਸਾਢੇ ਅੱਠ ਸੌ ਦੀ ਡਰੈਸ ਲਿਆਂਦੀ ਸੀ। ਫਿਰ ਵੀ ਹੋਰ ਦੂਜੀ ਮੈਂ ਡਰੈਸ ਇੱਕ ਦੂਜੇ ਦਿਨ ਬਲੂ ਡਰੈਸ ਪਾਉਣੀ ਸੀਗੀ। ਫਿਰ ਤੀਜੇ ਦਿਨ ਮੈਂ ਕੱਪੜਾ ਘਰੇ ਹੀ ਪਿਆ ਸੀਗਾ, ਕੱਪੜੇ ਡਰੈਸ ਘਰੇ ਬਣਾਈ, ਕਿਉਂ ਸਾਡੇ ਚੋਲਾ ਪਜਾਮੀ ਹੈ ਜੀ ਇਹਨਾਂ ਦੇ ਅਕੈਡਮੀ ਵਾਲੇ ਬੱਚਿਆਂ ਦੇ।
ਪਹਿਲਾਂ ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਚੱਲ ਲਾਈਟ ਆਈ ਤੂੰ ਧੋ ਕੇ ਉਹਦੀ ਸੁਕਾ ਦੂੰਗੀ, ਅਤੇ ਫਿਰ ਮੈਂ ਆਹ ਸੁਖਮਨ ਨੇ ਡਰੈਸ ਸਵੇਰੇ ਪਾਉਣੀ ਹੈ ਜੀ ਬਲੂ, ਅੱਜ ਉਹ ਵਾਈਟ ਪਾ ਕੇ ਗਿਆ ਹੈਗਾ। ਫਿਰ ਮੈਂ ਲਾਈਟ ਦਾ ਕੀ ਪਤਾ ਆਥਣ ਤੱਕ ਨਾ ਆਵੇ ਨਾ, ਫਿਰ ਔਖਾ ਹੋ ਜਾਊਗਾ ਜੇ ਆਥਣ ਲਾਈਟ ਆਈ। ਉਹ ਡਰੈਸ ਥੋੜ੍ਹੀ ਮੋਟੀ ਹੈਗੀ, ਫਿਰ ਇਹ ਸੁੱਕਣੀ ਨਹੀਂ ਹੈਗੀ। ਮੈਂ ਦੂਜੇ ਕੰਮਾਂ ਨੂੰ ਕਵੇਲਾ, ਸਬਜ਼ੀ ਨੂੰ ਕਵੇਲਾ ਹੋ ਜਾਂਦਾ, ਫਿਰ ਮੈਂ ਭੈਣਾਂ ਨਾਲ ਲਾਈਵ 'ਤੇ ਵੀ ਹੋਣਾ ਹੁੰਦਾ ਨਾ, ਉੱਧਰ ਲੇਟ ਹੋ ਜਾਂਦੇ ਆ ਫਿਰ। ਟਾਈਮ ਤਾਂ ਬੜਾ ਘੱਟ ਲੱਗਦਾ ਹੱਥੀਂ ਕੱਪੜੇ ਧੋਣ ਨਾਲ, ਬਸ ਆਪਾਂ ਘੋਲ ਕਰ ਜਾਣੇ, ਚਲੋ ਮਸ਼ੀਨ 'ਚ ਪਾ ਦਾਂਗੇ। ਚਲੋ ਹੁਣ ਡਰੈਸ ਦੀ ਟੈਨਸ਼ਨ ਖਤਮ ਹੋ ਗਈ, ਸੁੱਕ ਜੂਗੀ। ਐਮੂ ਕੱਲ੍ਹ ਸਕੂਲ ਗਿਆ ਨਹੀਂ ਸੀਗਾ, ਬਿਮਾਰ ਸੀ ਐਮੂ ਕਈ ਦਿਨਾਂ ਤੋਂ, ਅੱਜ ਹੀ ਗਿਆ ਹੈਗਾ। ਤਿੰਨ ਚਾਰ ਦਿਨ ਘਰੇ ਰਹਿ ਗਿਆ ਵਿਚਾਰਾ, ਉਹਦੀ ਡਰੈਸ ਹੈ ਨਹੀਂ ਸੀਗੀ। ਆਹ ਬਾਕੀ ਕੱਪੜਿਆਂ ਦਾ ਕੋਈ ਨਹੀਂ, ਆਪਣੇ ਕਦੋਂ ਮਰਜ਼ੀ ਸੁੱਕੀ ਜਾਣ। ਹੁਣ ਤਾਂ ਧੁੱਪ ਜਿਹੀ ਚੰਗੀ ਲੱਗਣ ਲੱਗ ਗਈ, ਵਧੀਆ।
ਕੱਪੜੇ ਸੁੱਕਣੇ ਪਾ ਗਏ, ਜਿਹੜੇ ਬਾਕੀ ਰਹਿੰਦੇ ਕੱਪੜੇ ਉਹ ਭਿਉਂ ਕੇ ਰੱਖ ਦਿਆਂਗੇ ਅੱਧਾ ਘੰਟਾ। ਹੁਣ ਜਿਵੇਂ ਲਾਈਵ ਮੈਂ ਤਾਂ ਨਹੀਂ ਕੰਮ ਨਿਬੇੜ ਲੈਣੀ ਹੁੰਦਾ। ਅੱਗੇ ਤਾਂ ਮੈਂ ਸੱਤ ਕੁ ਸਾਢੇ ਸੱਤ ਵਜੇ ਰੋਟੀ ਖਾਂਦੀ ਸੀ, ਹੁਣ ਤਾਂ ਅਸੀਂ ਸਾਢੇ ਕੁ ਛੇ ਵਜੇ ਰੋਟੀ ਖਾ ਕੇ ਵਿਹਲੇ। ਮੈਨੂੰ ਚਾਅ ਜਿਹਾ ਹੁੰਦਾ ਗਾ ਵੀ ਆ ਲਾਈਵ 'ਤੇ ਆਪ ਸਾਰੀਆਂ ਭੈਣਾਂ ਨੇ ਗੱਲਾਂ ਬਾਤਾਂ ਕਰਾਂਗੇ ਨਾ, ਕਿੰਨਾ ਆਪਦੇ ਪਰਿਵਾਰ ਜਿਹੇ ਵਾਂਗੂ ਹੋਇਆ ਪਿਆ ਗਾ ਵੀ ਆਪਦੀ ਫੈਮਿਲੀ ਨਾਲ ਜਿਵੇਂ ਇਕੱਠੇ ਹੋਣਾ ਹੁੰਦਾ। ਮੈਨੂੰ ਤਾਂ ਬਾਹਲੀ ਖੁਸ਼ੀ ਮਿਲੀ ਹੈ ਨਾ। ਮੇਰੇ ਤਾਂ ਨਾ ਤਾਂ ਮੇਰੀ ਮੰਮੀ ਹੈ, ਨਾ ਮੇਰੇ ਡੈਡੀ ਹੈ ਜੀ। ਮੈਨੂੰ ਆਪਣੇ ਭੈਣਾਂ ਨਾਲ ਮਿਲ ਕੇ ਚਾਅ ਹੁੰਦਾ, ਖੁਸ਼ੀ। ਭੈਣ ਤਾਂ ਮੇਰੀ ਹੈਗੀ ਹੈ ਵੱਡੀ ਇੱਕ, ਭਰਾ ਵੀ ਮੇਰੇ ਹੈਗਾ, ਪਰ ਮਾਂ ਪਿਓ ਵਰਗੀ ਰੀਸ ਨਹੀਂ ਹੁੰਦੀ। ਜੇ ਮਾਂ ਪਿਓ ਹੁੰਦੇ ਆ ਜਦੋਂ, ਉਦੋਂ ਕੁਛ ਗੱਲ ਹੋਰ ਹੁੰਦੀ ਹੈਗੀ। ਉਹ ਤਾਂ ਛੋਟਾ ਗਾ, ਤਾਂ ਸਬਜ਼ੀ ਘੱਟ ਖਾਂਦਾ ਗਾ।
ਮੈਂ ਤਾਂ ਸੁਖਮਣੀ ਹੈਗੀ, ਸਾਨੂੰ ਦੋ ਡੰਗ ਮੁੱਕਦੀ ਨਹੀਂ ਜੀ ਇਹ। ਦੋ ਲੈ ਲਏ ਪਿਆਜ਼ ਆਪਾਂ, ਇੱਕ ਹਰੀ ਮਿਰਚ, ਇੱਕ ਟੁਕੜਾ ਅਦਰਕ ਦਾ, ਅੱਧੀ ਲੈਤੀ ਹਰੀ ਮਿਰਚ ਵੱਡੀਆਂ ਵਾਲੀਆਂ ਸੀ, ਲਸਣ। ਇਹਦਾ ਪਹਿਲਾਂ ਆਪਾਂ ਮਸਾਲਾ ਉਹ ਕਰ ਲੈਣੇ ਨਾ, ਆਪਾਂ ਇਹ ਰੱਖ ਲਾਂਗੇ, ਕੱਟਾਂਗੇ ਆਪਾਂ ਮੌਕੇ 'ਤੇ ਜਦੋਂ ਆਪਾਂ ਸਬਜ਼ੀ ਬਣਾਉਣੀ ਹੋਈ, ਫਿਰ ਆਪਾਂ ਛਿੱਲ ਕੇ ਰੱਖ ਲੈਣੇ ਇਹਨੂੰ, ਉੱਪਰਲਾ ਛਿਲਕਾ ਉਤਾਰ ਕੇ ਫਿਰ ਸੌਖਾ ਹੋ ਜਾਂਦਾ ਨਾ ਮੌਕੇ 'ਤੇ। ਕੁੰਡੀ 'ਚ ਕੁੱਟਾਂਗੇ ਆਪਾਂ ਇਹਨੂੰ। ਕੁੰਡੀ 'ਚ ਕੁੱਟ ਕੇ ਸਬਜ਼ੀ ਬਣਾਉਣ ਨਾਲ ਬਹੁਤ ਟੇਸਟੀ ਬਣਦੀ ਹੈ ਜੀ, ਤੁਸੀਂ ਦੇਖਿਓ ਬਣਾ ਕੇ। ਜਿਹੜੀ ਆਪਾਂ ਗ੍ਰਾਈਂਡਰ 'ਚ ਜਾਰ 'ਚ ਪੀਸਦੇ ਹੈਗੇ, ਉਹ ਨਹੀਂ ਉਨੀ ਟੇਸਟੀ ਬਣਦੀ। ਜਿਹੜੀ ਕੁੰਡੀ 'ਚ ਕੁੱਟ ਕੇ ਬਣਾਉਣਾ, ਉਹਦਾ ਅਲੱਗ ਹੀ ਸਵਾਦ ਹੁੰਦਾ ਹੈਗਾ। ਚਟਨੀ ਵੀ ਤੁਸੀਂ ਬਣਾ ਕੇ ਦੇਖ ਲਓ, ਕੁੰਡੀ ਦੀ ਚਟਨੀ ਸਵਾਦ ਹੋਊਗੀ। ਤਦ ਉਹ ਤਾਂ ਕਿਉਂ ਆਪਣੇ ਸਾਰੇ ਹੀ ਉਹਨਾਂ ਦਾ ਜ਼ਿਆਦਾ ਹੀ ਕਚਰੁੰਬੜ ਜਿਹਾ ਕੱਢ ਦਿੰਦੇ ਹੈਗੇ, ਗ੍ਰਾਈਂਡਰ ਤਾਂ ਬਾਹਲਾ ਪੀਸ ਦਿੰਦਾ ਹੈਗਾ। ਹੁਣ ਮੈਂ ਕੁੰਡੀ 'ਚ ਕੁੱਟਣ ਲੱਗ ਗਈ ਡੇਲੀ ਮਸਾਲਾ। ਪਹਿਲਾਂ ਮੈਂ ਬਰੀਕ ਕੱਟ ਕੇ ਪਾਉਂਦੀ ਹੁੰਦੀ ਸੀ, ਉਹਨਾਂ ਸਬਜ਼ੀ ਟੇਸਟੀ ਨਹੀਂ ਬਣਦੀ ਸੀ, ਅੱਡੀ ਫਿਰਦੀ ਰਹਿੰਦੀ ਤੇ ਨਾ ਤਰੀ ਜਿਹੀ ਬਣਦੀ ਸੀਗੀ। ਜਿਹੜੇ ਪਿਆਜ਼ ਸਾਬਤੇ ਬੱਚੇ ਨਹੀਂ ਪਸੰਦ ਕਰਦੇ ਸੀ, ਪਿਆਜ਼ ਅਲੱਗ ਹੀ ਪਏ ਰਹਿੰਦੇ ਸੀਗੇ। ਪਿਆਜ਼ ਵੀ ਉੱਗਰਨ ਜਿਹੇ ਲੱਗ ਗਏ ਰੁੱਤ ਇਹਨਾਂ ਦੀ ਨਾ, ਹੋਰ ਹੀ ਭੁੱਕਾ ਜਿਹਾ ਕੱਢੀ ਜਾਂਦੇ ਹੈਗੇ। ਹਰੇਕ ਚੀਜ਼ ਰੁੱਤ ਜਿਹੀ 'ਤੇ ਆ ਕੇ ਉੱਗਰਨ ਜਿਹੇ ਲੱਗ ਜਾਂਦੀ ਹੈਗੀ। ਪਹਿਲਾਂ ਆਲੂਆਂ ਨੇ ਬਾਹਲਾ ਤੰਗ ਕੀਤਾ। ਆਲੂ ਅਸੀਂ ਕਿੱਲੋ ਕਿੱਲੋ ਹੀ ਲਿਆਇਆ ਕਰਾਂ ਮੈਂ ਵੀ, ਚੱਲ ਬਾਹਲੇ ਹੋ ਜਾਂਦੇ ਹੈਗੇ। ਉਹ ਫਿਰ ਵੀ ਉਹ ਜਿਵੇਂ ਇੱਕ ਦਿਨ ਆਪਾਂ ਅੱਧਾ ਕਿੱਲੋ ਸਬਜ਼ੀ 'ਚ ਪਾ ਲਈ ਕਿਸੇ 'ਚ ਨਾ, ਥੋੜ੍ਹੇ ਰੱਖ ਲਏ, ਦੂਜੇ ਦਿਨ ਨੂੰ ਭੁੱਕਾ ਕੱਢਿਆ, ਉਹ ਫੁੱਟ ਜਿਹਾ ਆਇਆ, ਜਿਵੇਂ ਉੱਗਰ ਜਿਹਾ ਆਇਆ ਕਰਨ। ਮੈਂ ਭਾਈਆਂ ਨੂੰ ਸਬਜ਼ੀਆਂ ਨੂੰ ਪੁੱਛਿਆ ਇੱਕ ਦਿਨ ਜਾ ਕੇ ਆ ਕੇ, ਮੈਂ ਕਿਹਾ ਭਰਾਵੋ ਤੁਸੀਂ ਦੱਸ ਕਿਵੇਂ ਰੱਖਦੇ ਹੋ ਇਹ ਆਲੂ? ਤੇ ਕਹਿੰਦੇ ਭਾਈ ਤੁਸੀਂ ਪੋਲੀਥੀਨ ਦੇ ਵਿੱਚੋਂ ਕੱਢ ਦਿਆ ਕਰੋ। ਫਿਰ ਦੱਸਿਆ ਮੈਨੂੰ ਉਹਨੇ। ਫਿਰ ਤਿੰਨ ਚਾਰ ਵਾਰ ਤੁਸੀਂ ਹੁਣ ਤੁਹਾਡੇ ਵੀ ਤਾਂ ਟੋਕਰੀਆਂ 'ਚ ਰੱਖੀ ਬੈਠੇ, ਇਹ 'ਚੋਂ ਕੁਛ ਨਾ ਕੁਛ ਤਾਂ ਬਚਦੇ ਹੋਣਗੇ, ਸਾਰੇ ਡੇਲੀ ਤਾਂ ਨਹੀਂ ਸੇਲ ਹੁੰਦੇ ਹੈ ਨਾ। ਕੁਛ ਬਚੇ ਜਿਹੜੇ ਘਰੇ ਲੈ ਕੇ ਜਾਂਦੇ, ਫਿਰ ਉਹ ਕਿਵੇਂ ਉੱਗਦੇ ਨਹੀਂ ਹੈਗੇ? ਕਹਿੰਦੇ ਨਾ ਭਈ ਉੱਗ ਤਾਂ ਸਾਡੇ ਵੀ ਆਉਂਦੇ ਆ, ਪੋਲੀਥੀਨ ਦੇ ਵਿੱਚ ਜਲਦੀ ਉੱਗਦੇ ਹੈਗੇ, ਗਰਮੈਸ਼ ਹੋ ਜਾਂਦੀ ਹੈਗੀ, ਹਵਾ ਬੰਦ ਹੋ ਜਾਂਦੀ ਹੈ। ਤੇ ਆਪਾਂ ਪਿਆਜ਼ ਕੱਟਦੇ ਨਹੀਂ ਹੈਗੀ, ਟਾਂਗੇ ਬਸ ਧੋ ਕੇ ਹੁਣ ਆਪਾਂ ਨੇ ਰੱਖ ਦਿਆਂਗੇ। ਜਿਹਦਾ ਆਪਾਂ ਕੁੰਡੀ 'ਚ ਕੁੱਟਣੇ ਉਹਦੀ ਆਪਾਂ ਕੱਟਾਂਗੇ, ਵੱਡੇ ਵੱਡੇ ਪੀਸ ਕਰ ਲਾਂਗੇ। ਹੁਣ ਆਪਾਂ ਕੱਟਦੇ ਹਾਂ ਗੋਭੀ। ਇਹਨੂੰ ਆਪਾਂ ਸਬਜ਼ੀ ਉਬਾਲ ਕੇ ਬਣਾਵਾਂਗੇ ਜੀ ਗੋਭੀ ਦੀ। ਥੋੜ੍ਹੀ ਜਿਹੀ ਉਬਾਲ ਲੈਣੀ ਹੁੰਦੀ ਹੈਗੀ, ਕਿਉਂਕਿ ਜੇ ਕੋਈ ਕੀੜਾ ਕਾੜਾ ਹੁੰਦਾ ਤਾਂ ਪਹਿਲਾਂ ਤਾਂ ਦੇਖ ਹੀ ਚੈੱਕ ਕਰ ਲੈਣਾ ਇੱਕ ਵਾਰੀ। ਜੇ ਕੋਈ ਕੀੜਾ ਹੁੰਦਾ ਉਹ ਵੀ ਨਿਕਲ ਜਾਂਦਾ ਗਰਮ ਪਾਣੀ 'ਚ ਬਾਹਰ। ਅਤੇ ਬਾਕੀ ਐਂ ਵੀ ਵਧੀਆ ਜਿਹੀ ਬਣਦੀ, ਤੇਲ ਘੱਟ ਪਾ ਲਈਏ ਵਧੀਆ ਬਣਦੀ ਹੈਗੀ। ਥੋੜ੍ਹਾ ਸੇਕ ਲਵਾਉਣ ਨਾਲ ਬਣ ਜਾਂਦੀ ਹੈ। ਤੇਲ ਅਸੀਂ ਘੱਟ ਪਾਉਂਦੇ ਹਾਂ, ਕਿਉਂਕਿ ਤਲਿਆ ਅਸੀਂ ਬਹੁਤ ਘੱਟ ਖਾਂਦੇ ਹਾਂ। ਅਸੀਂ ਗੋਭੀ ਨੂੰ ਤਲ ਕੇ ਨਹੀਂ ਬਣਾਉਂਦੇ ਹੈਗੇ, ਅਸੀਂ ਗੋਭੀ ਨੂੰ ਉਬਾਲ ਲੈਂਦੇ ਹਾਂ ਪਹਿਲਾਂ।
ਉਹ ਤੋਂ ਬਾਅਦ ਤੜਕਾ ਭੁੰਨ ਕੇ ਉਬਾਲ ਦੇ ਪੂਰੀ ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਜਿਹੀ ਕੱਚੀ ਰੱਖ ਲਾਂਗੇ ਤੇ ਕੁਛ ਵਿੱਚ ਦੇ ਵੀ ਮਿਰਚ ਮਸਾਲੇ ਜਿਹੇ ਰਚ ਜਾਣ। ਆਪਾਂ ਗੋਭੀ ਦੀ ਸਬਜ਼ੀ ਉਬਾਲ ਕੇ ਬਣਾਉਣੀ ਆ, ਆਲੂਆਂ ਦੀ ਸਬਜ਼ੀ ਵੀ ਆਪਾਂ ਉਬਾਲ ਕੇ ਬਣਾਉਣੀ ਆ ਜੀ। ਦੋਨੇ ਸਬਜ਼ੀਆਂ ਆਪਾਂ ਇਹ ਉਬਾਲ ਕੇ ਬਣਾਉਣੀ ਆ। ਇੱਕ ਆਪਾਂ ਮੂੰਗੀ ਬਣਾਉਣੀ ਆ ਜੀ ਉਬਾਲ ਕੇ, ਕਿਉਂਕਿ ਮੂੰਗੀ 'ਚ ਵੀ ਰੇਹ ਬਾਹਲੀ ਪੈਂਦੀ ਹੈ, ਕਹਿੰਦੇ ਖਾਦਾਂ ਬਾਹਲੀਆਂ ਪੈਂਦੀਆਂ ਨੇ ਮੂੰਗੀ 'ਚ। ਸਾਡੀ ਰਿਸ਼ਤੇਦਾਰੀ ਵਾਲੇ ਬੀਜ ਦਿੰਦੇ ਮੂੰਗੀ ਅਤੇ ਆਲੂ, ਉਹ ਦੱਸ ਦਿੰਦੇ ਵੀ ਇਹ ਤਾਂ ਨਿਰੀ ਜ਼ਹਿਰ ਹੀ ਹੁੰਦੀ ਹੈਗੀ। ਲੋਕ ਸਰਦਾ ਨਹੀਂ ਆਲੂ ਖਾਧੇ ਬਿਨਾਂ, ਬੱਚੇ ਬਾਹਲੀ ਡਿਮਾਂਡ ਕਰਦੇ ਆਲੂਆਂ ਦੀ, ਫਿਰ ਉਬਾਲ ਕੇ ਬਣਾ ਲਏ ਚੱਲ ਨਾ ਸ਼ੌਂਕ ਪੂਰਾ ਹੋ ਜਾਂਦਾ ਆਲੂ ਖਾਣ ਦਾ, ਬਲਕਿ ਕਾਫੀ ਫਰਕ ਪੈ ਜਾਂਦਾ ਗਾ ਰੇਹਾਂ ਸਪਰੇਆਂ ਦਾ। ਚਲੋ ਜੀ, ਨਾਲੇ ਆਪਾਂ ਕੱਟ ਲਈ ਸਬਜ਼ੀ, ਨਾਲੇ ਕਰ ਲਈ ਤੁਹਾਡੇ ਨਾਲ ਗੱਲਾਂ ਬਾਤਾਂ। ਜਿਵੇਂ ਜੀਅ ਲੱਗ ਜਾਂਦਾ ਵਿਹਲੇ ਬੈਠੇ ਤੇ ਨਾ, ਆਪਣੇ ਕੰਮ ਧੰਦੇ ਹੋ ਜਾਂਦੇ, ਨਾਲੇ ਗੱਲਾਂ ਬਾਤਾਂ ਕਰਕੇ ਜੀਅ ਲੱਗ ਜਾਂਦਾ, ਵੀਡੀਓ ਬਣ ਜਾਂਦੀ। ਕੁਛ ਟਾਈਮ ਵੀਡੀਓ 'ਚ ਉਲਝ ਜਾਂਦੇ ਆਪਾਂ, ਕੁਛ ਉਹਨੂੰ ਅਪਲੋਡ ਕਰਨਾ, ਪਬਲਿਕ ਕਰਨਾ ਨਾ, ਇਹ ਉਲਝ ਜਾਂਦੇ ਹਾਂ ਨਾ, ਫਿਰ ਆਪਾਂ ਦੇਖਣ ਲੱਗ ਜਾਂਦੇ ਹਾਂ ਨਾ ਵੀ ਕੋਈ ਦੇਖੀਏ ਕਿਸੇ ਨੇ ਕਿ ਨਹੀਂ, ਭੈਣ ਭਰਾਵਾਂ ਨੂੰ ਆਪ ਉਹਨਾਂ ਦੀ ਵੀਡੀਓ ਦੇਖਣ ਲੱਗ ਜਾਂਦੇ ਆ, ਉਹਨਾਂ ਨੂੰ ਆਪਾਂ ਕਮੈਂਟ ਕਮੁੰਟ ਕਰਦੇ ਉਸ ਐਂ ਟਾਈਮ ਲੰਘ ਜਾਂਦਾ, ਕਹਿੰਦੇ ਦਿਨ ਛਿਪ ਜਾਂਦਾ। ਚਲੋ ਜੀ, ਵਧੀਆ ਟਾਈਮ ਟੱਪਦਾ। ਜੇ ਇਹ ਨਾ ਸੋਚਿਆ ਕਰੋ ਵੀ ਵੀਡੀਓ ਵਧੀਆ ਨਹੀਂ ਬਣਾਈ ਇਹਨੇ, ਵਧੀਆ ਹੁਣ ਜਿੰਨੀ ਕੁ ਸਾਥੋਂ ਬਾਹਰ ਲੱਗਦੀ ਅਸੀਂ ਉਨੀ ਲਾਉਣੇ ਹੈਗੇ ਵੀ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹੈਗੇ, ਹੌਲੀ ਹੌਲੀ ਸਿੱਖ ਜਾਏ, ਕੋਈ ਗੱਲ ਨਹੀਂ ਜੀ। ਚਲੋ ਅੱਜ ਦੀ ਵੀਡੀਓ 'ਚ ਇੰਨੀ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।